ਐਡ ਕਰਾਂਗੇ। ਮੋਟੇ ਕੁੰਡੇ ਪਾਉਣ ਵਾਸਤੇ ਇਹ ਧਾਗੇ ਨੂੰ ਆਪਾਂ ਚਾਰ ਵਾਰ ਕਰ ਲੈਣਾ ਵਾ। ਉਸ ਤਰ੍ਹਾਂ ਆਪਾਂ ਡਬਲ ਧਾਗੇ ਨਾਲ ਕੁੰਡੇ ਪਾਉਂਦੇ ਆ ਜਾਂ ਸਿੰਗਲ ਧਾਗੇ ਨਾਲ ਕੁੰਡੇ ਪਾਉਂਦੇ ਆ। ਇੱਥੇ ਆਪਾਂ ਧਾਗੇ ਨੂੰ ਇਸ ਤਰ੍ਹਾਂ ਚੌੜਾ ਕਰ ਲੈਣਾ ਵਾ। ਪੰਜਾਬੀ 'ਚ ਆਪਾਂ ਬੋਲੀਏ ਤੇ ਚੌੜਾ ਕਰ ਲੈਣਾ ਧਾਗੇ ਨੂੰ। ਇਹ ਵੇਖੋ, ਇਸ ਤਰ੍ਹਾਂ ਚਾਰ ਧਾਗੇ ਆਪਾਂ ਲੈ ਲੈਣੇ ਆ ਤੇ ਇਹ ਵਾਲੇ ਕੁੰਡੇ ਜਿਹੜੇ ਆ, ਇਹ ਸਿੱਧੀ ਸਾਈਡ ਦੇ ਹੀ ਕੁੰਡੇ ਪੈਣਗੇ ਤੇ ਇਹਨਾਂ ਨੂੰ ਆਪਾਂ ਆਪਣੇ ਪੈਰ ਦੇ ਅੰਗੂਠੇ ਤੇ ਲਪੇਟ ਕੇ ਕੁੰਡੇ ਆਪਾਂ ਪਾ ਸਕਦੇ ਆ। ਉਹਦੇ ਵਾਸਤੇ ਵੇਖੋ ਆਪਾਂ ਕੀ ਕਰਨਾ, ਇਸ ਤਰ੍ਹਾਂ ਇੱਕ ਗੰਢ ਬੰਨ੍ਹ ਲਈ ਆ। ਗੰਢ ਬੰਨ੍ਹਣ ਤੋਂ ਬਾਅਦ ਸਿਲਾਈ ਆਪਾਂ ਵਿੱਚ ਪਾਵਾਂਗੇ। ਇੱਕ ਕੁੰਡਾ ਸਾਡਾ ਪੈ ਗਿਆ। ਹੁਣ ਆਪਾਂ ਇਸ ਤੋਂ ਬਾਅਦ ਕੀ ਕਰਨਾ ਆ? ਹੁਣ ਆਪਾਂ ਇਸ ਤੋਂ ਬਾਅਦ ਇਹ ਵਾਲਾ ਜਿਹੜਾ ਸਾਡਾ ਸਿੰਗਲ ਧਾਗਾ ਹੈ, ਇਹਨੂੰ ਆਪਾਂ ਆਪਣੇ ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਦਿੰਨੀ ਆ, ਪੈਰ ਦੇ ਅੰਗੂਠੇ ਦੇ ਨਾਲ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਲਪੇਟ ਲੈਣਾ ਹੈ ਧਾਗੇ ਨੂੰ, ਤਾਂ ਕਿ ਧਾਗਾ ਜਿਹੜਾ ਟਾਈਟ ਹੋ ਜਾਵੇ। ਲਪੇਟਣ ਤੋਂ ਬਾਅਦ ਇਹਨੂੰ ਥੋੜ੍ਹੀ ਜਿੰਨੀ ਆਪਾਂ ਦੂਰ ਕਰ ਲੈਣਾ ਹੈ। ਦੂਰ ਕਰਨ ਤੋਂ ਬਾਅਦ ਵੇਖੋ ਆਪਾਂ ਡਬਲ ਕੁੰਡੇ ਕਿਸ ਤਰ੍ਹਾਂ ਪਾਉਣੇ। ਉਸ ਤਰ੍ਹਾਂ ਤਾਂ ਉਦਣ ਤੁਹਾਨੂੰ ਮੈਂ ਪਹਿਲੀ ਵੀਡੀਓ ਵਿੱਚ ਸਿੰਗਲ ਕੁੰਡੇ ਪਾਉਣੇ ਸਿਖਾਏ ਸੀ ਤੇ ਇੱਥੇ ਆਪਾਂ ਦੋ ਡਿਜ਼ਾਈਨ ਦੇ ਕੁੰਡੇ ਪਾਵਾਂਗੇ। ਵੇਖੋ, ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਤੇ ਇਸ ਤਰ੍ਹਾਂ ਕਰਕੇ ਸਿਲਾਈ ਦੇ ਉੱਪਰ ਪਾ ਲੈਣਾ। ਇਹ ਸਾਡਾ ਸਿੰਪਲ ਤਰੀਕੇ ਦਾ ਇੱਕ ਕੁੰਡਾ ਪੈ ਗਿਆ। ਹੁਣ ਆਪਾਂ ਕੀ ਕਰਨਾ? ਪਹਿਲਾਂ ਆਪਾਂ ਹੱਥ ਨੂੰ ਇਸ ਤਰੀਕੇ ਦੇ ਨਾਲ ਕੀਤਾ ਸੀ, ਹੁਣ ਆਪਾਂ ਇਸ ਤਰੀਕੇ ਦੇ ਨਾਲ ਪਾਵਾਂਗੇ। ਇਹ ਵੇਖੋ, ਹੁਣ ਆਪਾਂ ਇਸ ਤਰੀਕੇ ਦੇ ਨਾਲ ਇਹ ਪਾਵਾਂਗੇ। ਇਹ ਸਾਡਾ ਦੂਸਰਾ ਕੁੰਡਾ ਪੈ ਗਿਆ। ਇਸ ਕੁੰਡੇ ਨੂੰ ਤੁਸੀਂ ਗਿਣਤੀ 'ਚ ਲਿਆਉਣਾ ਲਿਆਓ, ਨਹੀਂ ਲਿਆਉਣਾ ਨਾ ਲਿਆਓ। ਫਿਰ ਦੂਸਰਾ ਕੁੰਡਾ ਆਪਾਂ ਇਸ ਤਰ੍ਹਾਂ ਪਾਵਾਂਗੇ ਸਿੱਧੇ ਪਾਸਿਓਂ। ਇਹ ਵੇਖੋ, ਇਸ ਤਰ੍ਹਾਂ ਕਰਕੇ। ਤੇ ਤੀਸਰਾ ਕੁੰਡਾ ਫੇਰ ਆਪਾਂ ਚੌਥਾ ਕੁੰਡਾ ਜਿਹੜਾ ਇਸ ਤਰੀਕੇ ਦੇ ਨਾਲ ਆਪਾਂ ਪਾਵਾਂਗੇ। ਇਹ ਵੇਖੋ, ਚਾਰ ਕੁੰਡੇ ਪੈ ਗਏ। ਫਿਰ ਪੰਜਵਾਂ ਕੁੰਡਾ ਪਾਵਾਂਗੇ, ਫਿਰ ਇਸ ਤਰ੍ਹਾਂ ਕਰਕੇ। ਇਹ ਵੇਖੋ, ਇਹ ਧਾਗਾ ਲੈਣਾ ਵਾ, ਇਹਨੂੰ ਇਸ ਤਰ੍ਹਾਂ ਕਰਨਾ ਹੈ ਆਪਾਂ ਤੇ ਇੰਜ ਕਰਕੇ ਜਿਹੜਾ ਆਪਾਂ ਧਾਗਾ ਅੰਗੂਠੇ ਤੇ ਲਪੇਟਿਆ ਆ, ਉਹਨੂੰ ਸਿਲਾਈ ਦੇ ਉੱਪਰ ਪਾ ਲੈਣਾ। ਫਿਰ ਵੇਖੋ, ਫਿਰ ਆਪਾਂ ਧਾਗਾ ਇਸ ਤਰ੍ਹਾਂ ਘੁਮਾਉਣਾ, ਇਸ ਤਰ੍ਹਾਂ ਕਰਕੇ। ਇਹ ਵੇਖੋ, ਸਾਡੇ ਬਹੁਤ ਹੀ ਪਿਆਰੇ ਜਿਹੜੇ ਆ ਕੁੰਡੇ ਪੈਂਦੇ ਜਾ ਰਹੇ ਆ। ਕਾਫੀ ਵੀਡੀਓ ਦੇ ਵਿੱਚ ਮੈਂ ਪਹਿਲਾਂ ਵੀ ਪਾਏ ਨੇ ਤੇ ਕਾਫੀ ਭੈਣਾਂ ਕਮੈਂਟ ਕਰਦੀਆਂ ਕਿ ਤੁਸੀਂ ਇਹ ਵਾਲੇ ਕੁੰਡੇ ਪਾਉਣੇ ਸਿਖਾਓ। ਤੇ ਇਹ ਹੁਣ ਮੈਂ ਨਿਟਿੰਗ ਕੋਰਸ ਦੇ ਵਿੱਚ ਹੀ ਇਹਨੂੰ ਐਡ ਕਰ ਦਾਂਗੀ। ਜੇ ਤੁਸੀਂ ਵੀ ਨਿਟਿੰਗ ਕੋਰਸ ਦੀਆਂ ਵੀਡੀਓ ਵੇਖਣੀਆਂ ਆ ਤੇ ਤੁਸੀਂ ਵੇਖ ਸਕਦੇ ਹੋ, ਉੱਥੇ ਨਿਟਿੰਗ ਦਾ ਸਟਾਰਟਿੰਗ ਤੋਂ ਮੈਂ ਸਾਰਾ ਜਿਹੜਾ ਦੱਸ ਰਹੀ ਹਾਂ। ਆ ਵੇਖੋ, ਇਸ ਤਰ੍ਹਾਂ ਕਰਕੇ ਆਪਾਂ ਕੁੰਡੇ ਆਪਣੇ ਜਿਹੜੇ ਉਹ ਪਾਉਂਦੇ ਜਾਣਾ ਹੈ।
ਤੁਸੀਂ ਜਿੰਨੇ ਚਾਹੋ ਕੁੰਡੇ ਪਾ ਸਕਦੇ ਜੇ। ਇਹਦੇ ਵਾਸਤੇ ਧਾਗਾ ਥੋੜਾ ਜ਼ਿਆਦਾ ਲੈਣਾ ਪੈਂਦਾ ਹੈ, ਕਿਉਂਕਿ ਇਹਦੇ ਵਾਸਤੇ ਜ਼ਿਆਦਾ ਧਾਗਾ ਲੱਗ ਜਾਂਦਾ ਹੈ। ਇਹ ਹੁਣ ਇੰਨੀ ਕੁ ਉੱਨ ਦੇ ਨਾਲ ਸਾਡੇ ਬਹੁਤ ਹੀ ਥੋੜੇ ਕੁੰਡੇ ਪੈਣਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਹੀ ਕੁੰਡੇ ਪਾਉਂਦੇ ਜਾਣਾ ਆ ਤੇ ਇਹ ਕੁੰਡੇ ਸਾਡੇ ਸਿੱਧੀ ਸਾਈਡ ਦੇ ਹੀ ਪੈਣਗੇ। ਇਹ ਵੇਖੋ, ਇਹ ਕੁੰਡੇ ਸਾਡੇ ਸਿੱਧੀ ਸਾਈਡ ਦੇ ਪੈਣਗੇ, ਉਲਟੀ ਸਾਈਡ ਦੇ ਕੁੰਡੇ ਨਹੀਂ ਪੈਣਗੇ। ਇਹ ਸਾਡੀ ਸਿੱਧੀ ਸਿਲਾਈ ਹੋਏਗੀ। ਇਹ ਵੇਖੋ, ਇਸ ਤਰ੍ਹਾਂ ਕਰਕੇ ਇੱਕ ਵਾਰ ਉਧਰ ਸਾਈਡ ਨੂੰ ਵਲ ਪਾਉਣਾ ਹੈ ਤੇ ਇੱਕ ਵਾਰ ਉਧਰ ਸਾਈਡ ਨੂੰ ਪਾਉਣਾ ਹੈ। ਵੇਖੋ, ਬਹੁਤ ਹੀ ਪਿਆਰੇ ਕੁੰਡੇ ਜਿਹੜੇ ਆ ਪੈਂਦੇ ਜਾਂਦੇ। ਇੱਕ ਵਾਰੀ ਇਸ ਤਰ੍ਹਾਂ ਉੱਪਰੋਂ ਦੀ ਵਲ ਪਾਉਣਾ, ਇੱਕ ਵਾਰੀ ਥੱਲਿਓਂ ਦੀ ਪਾਉਣਾ ਹੈ। ਤੇ ਇਹਨਾਂ ਨੂੰ ਤੁਸੀਂ ਬਹੁਤਾ ਟਾਈਟ ਨਹੀਂ ਪਾਉਣਾ, ਡਿਜ਼ਾਈਨ ਜਿਹੜਾ ਕੁੰਡਿਆਂ ਦਾ ਫੇਰ ਹੀ ਨਜ਼ਰ ਆਏਗਾ। ਆਪਾਂ ਥੋੜਾ ਹਲਕੇ ਹਲਕੇ ਹੀ ਇਹਨਾਂ ਨੂੰ ਖਿੱਚਣਾ ਵਾ। ਇਸ ਤਰੀਕੇ ਦੇ ਨਾਲ ਜਿੰਨਾ ਵੀ ਆਪਾਂ ਧਾਗਾ ਡਬਲ ਕੀਤਾ ਆ, ਉਹਦੇ ਨਾਲ ਆਪਣੇ ਕੁੰਡੇ ਜਿਹੜੇ ਆਪਾਂ ਪਾ ਲੈਣੇ ਆ। ਇੱਕ ਵਾਰੀ ਉੱਪਰੋਂ ਦੀ ਪਾ ਲਿਆ, ਫਿਰ ਇੱਕ ਵਾਰੀ ਇਸ ਤਰ੍ਹਾਂ ਕਰਕੇ ਸਾਰੇ ਹੀ ਕੁੰਡੇ ਆਪਾਂ ਪਾ ਕੇ ਤੇ ਰੈਡੀ ਕਰ ਲੈਣੇ ਆ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਵਾਲੇ ਕੁੰਡੇ ਜਿਹੜੇ ਆ ਇਹ ਪੈ ਜਾਂਦੇ ਆ। ਇਹ ਵੇਖੋ, ਸਾਰੇ ਕੁੰਡੇ ਸਾਡੇ ਪੈ ਗਏ ਨੇ ਤੇ ਬਹੁਤ ਹੀ ਸੋਹਣੇ ਲੱਗਦੇ ਨੇ ਕੁੰਡੇ ਪਏ ਹੋਏ। ਇਸ ਤੋਂ ਬਾਅਦ ਹੁਣ ਆਪਾਂ ਆਪਣਾ ਜਿਹੜਾ ਕੋਈ ਵੀ ਡਿਜ਼ਾਈਨ ਆ ਉਹ ਬਣਾ ਕੇ ਰੈਡੀ ਕਰ ਸਕਦੇ ਆ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਕੁੰਡੇ ਪਾਉਣ ਦਾ ਤਰੀਕਾ ਪਸੰਦ ਆਇਆ ਹੈ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਾਂਗੇ ਫਿਰ ਇਸੇ ਤਰ੍ਹਾਂ ਦੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।